ਹਾਂ ਵੀ ਦੋਸਤੋ, ਕੀ ਹਾਲ ਨੇ ਬਾਈ? ਤੁਹਾਨੂੰ ਪਤਾ ਹੀ ਆਪਾਂ ਕਿਹੜੇ ਮੁੱਦੇ ਤੇ ਲਾਈਵ ਆਉਂਦੇ ਹੁੰਦੇ ਆ, ਠੀਕ ਆ। ਅੱਜ ਬਾਈ ਆਪਣਾ ਇੱਕ ਹੋਰ ਦੋਸਤ ਆ ਵੀਰ ਬਿੰਦਰੀ ਬਾਦਰੇ ਤੋਂ, ਠੀਕ ਆ। ਇਹਨੂੰ ਦਵਾਈ ਦਵਾ ਕੇ ਲਿਆਇਆ, ਆਹ ਦੀ ਦਵਾਈ ਦੇ ਦਿੱਤੀ ਡਾਕਟਰ ਨੇ। ਗੱਲਾਂ ਉਹੀ ਜਿਹੜੀਆਂ ਮੈਂ ਬਾਈ ਬਲੌਗ 'ਚ ਕਹਿਣਾ ਹੁੰਦਾ, ਉਹੀ ਇਹਨੂੰ ਕਹੀਆਂ ਨੇ ਹਨਾ, ਇਹੀ ਸਾਂਝੀਆਂ ਕਰਦੇ ਹੁੰਦੇ ਆ ਵੀ ਵੀਰੇ ਯਾਰ ਕੁਛ ਨਹੀਂ ਯਾਰ ਹਨਾ, ਨਿਕਲੋ ਇਹ ਚੋਂ ਬਾਹਰੇ, ਵੀ ਦਵਾਈ ਨੇ ਤਾਂ ਯਾਰ ਜਿਹੜਾ ਕੰਮ ਕਰਨਾ ਕਰਨਾ, ਤੁਹਾਡਾ ਨਿਸ਼ਚਾ ਦ੍ਰਿੜ ਵੀ ਕਿੰਨਾ ਕਾ, ਠੀਕ ਆ, ਉਹ ਮੇਨ ਆ ਉਹ ਰੱਖਦਾ ਹੁੰਦਾ। ਬਾਕੀ ਮਿਲੋ ਬਾਈ ਨੂੰ। ਹਾਂ ਵੀ ਬਿੰਦਰੀ, ਹੁਣ
ਹੋਰ ਬਾਈ ਜੀ, ਠੀਕ ਠਾਕ ਹੀ ਸਾਰੇ?
ਪੂਰਾ ਬਣਿਆ ਹੋਇਆ ਮਨ।
ਪੂਰਾ ਵੀ ਮਨ ਬਣਿਆ ਹੋਇਆ ਆਪਣਾ ਯਾਰ। ਨਸ਼ਾ ਕਰ ਕਰ ਅੱਕੇ ਪਏ ਆ ਹੁਣ ਤਾਂ ਯਾਰ, ਵੀ ਐਂ ਕਰਦਾ ਵੀ ਯਾਰ ਛੱਡ ਦਈਏ, ਕੀ ਰੱਖਿਆ ਚ, ਬਹੁਤ ਕੁਛ ਬਰਬਾਦ ਕਰਤਾ ਯਾਰ।
ਉਹੀ ਕਹਿੰਦੇ ਆ ਯਾਰ, ਉਹੀ ਕਹਿੰਦੇ ਆ ਯਾਰ ਬਾਈ ਨਿਕਲੋ ਹਨਾ। ਜੇ ਮੈਂ ਇਹਨਾਂ ਨੂੰ ਕਹਿਣਾ ਹੁੰਦਾ ਵੀ ਮੈਂ ਤਾਂ ਇੱਕ ਕਹਿ ਸਕਦਾ ਯਾਰ, ਮੈਂ ਤਾਂ ਆਪਦਾ ਉਹਨਾਂ ਰੌਲਾ ਪਾਈ ਜਾਣਾ ਵੀ ਯਾਰ ਨਿਕਲੋ ਨਿਕਲੋ, ਠੀਕ ਆ। ਬਾਈ ਨੇ ਵਧੀਆ ਜਿਹਾ ਡਿਸੀਜਨ ਲਿਆ, ਇਹਨੂੰ ਆਪਾਂ ਕਿਹਾ ਵੀ
ਹਾਂ ਵੀ ਆਪਾਂ ਵੀ ਯਾਰ ਤੇਰੀਆਂ ਵੀਡੀਓ ਦੇਖ ਦੇਖ ਕੇ ਯਾਰ ਹੌਸਲਾ ਹੋਇਆ ਵੀ ਠੀਕ ਹੈ ਯਾਰ ਵੀ।
ਹਾਂ, ਹੁਣ ਵੀ ਤੈਨੂੰ ਉਹੀ ਗੱਲਾਂ ਕਹਿਣਾ ਯਾਰ ਵੀ ਪਤਾ ਫਰਕ ਹੀ ਰੱਖੇ। ਇੱਕ ਤਾਂ ਜਿਹੜੇ ਬੰਦੇ ਨਸ਼ਾ ਕਰਦੇ ਨੇ ਮਾੜਾ ਜਿਹਾ ਕੁਛ ਟਾਈਮ ਲਈ ਉਹਨਾਂ ਤੋਂ ਮਾੜਾ ਜਿਹਾ ਪਾਸਾ ਵੱਟ ਲਏ ਵੀ ਠੀਕ ਆ ਯਾਰ ਹਨਾ, 5-6 ਮਹੀਨੇ ਮਾੜਾ ਜਿਹਾ ਦੂਰ ਯਾਰ, ਫਿਰ ਉਹਨਾਂ ਨੂੰ ਕਿਉਂਕਿ ਜਦੋਂ ਆਪਾਂ ਗੱਲਬਾਤ ਕਰਦੇ ਆ ਮਾੜਾ ਜਿਹਾ ਜਦੋਂ ਅਗਲਾ ਕਹਿ ਦਿੰਦਾ ਵੀ ਕਰੀਏ, ਠੀਕ ਆ, ਉਦੋਂ ਆਪਦੇ ਤੇ ਐਂ ਜੇ ਹੁੰਦਾ ਵੀ ਚੱਲ ਵੀ ਮਾੜਾ ਜਿਹਾ ਉਹ
ਹਾਂ ਸਹੀ ਗੱਲ ਆ ਬਾਈ। ਹਾਂ ਉਦੋਂ ਫਿਰ ਅਗਲਾ ਕਹਿੰਦਾ ਯਾਰ ਕਰ ਲੈ ਕੁਛ, ਤੂੰ ਕਰ ਲੈ ਕੁਛ, ਮੈਂ ਕਰ ਲੈਣਾ। ਉਦੋਂ ਫਿਰ ਐਂ ਹੁੰਦਾ ਵੀ ਚੱਲ ਯਾਰ ਮਨ ਜਾ ਬਣ ਜਾਂਦਾ ਫਿਰ।
ਹਾਂ ਠੀਕ ਹੈ ਵੀ ਉਹਨਾਂ ਤੋਂ ਮਾੜਾ ਜਿਹਾ ਪਾਸਾ ਵੱਟਿਆ ਜਾਵੇ।
ਹੂੰ।
ਇੱਕ ਯਾਰ ਮੈਂ ਬੇਨਤੀ ਕਰਦਾ ਹੁੰਦਾ ਵੀਰੇ ਯਾਰ, ਜਿਹਨੂੰ ਮੈਂ ਦਵਾਈ ਦਵਾ ਲਿਆਉਣਾ ਵੀਰ ਬਣ ਕੇ ਯਾਰ, ਉਹਨੂੰ ਨਾ ਫੋਰਸ ਕਰਿਆ ਕਰੋ, ਨਾ ਉਹਨੂੰ ਫੋਨ ਕਰਕੇ ਐਂ ਕਿਹਾ ਕਰੋ ਵਿੱਚ। ਹੁਣ ਮੈਂ ਆਪਣਾ ਯਾਰ ਦੋਸਤ ਦਾ ਮੁੰਡਾ ਕਰਨ ਹਨਾ, ਉਹਨੂੰ ਹੁਣ ਵੀ ਯਾਰ ਫੋਨ ਕਰਕੇ ਧਨੌਲੇ ਦੇ ਜਿਹੜੇ ਵੇਚਦੇ ਬੂਚਦੇ ਨੇ ਮਾੜਾ ਮੋਟਾ, ਉਹਨੂੰ ਫੋਨ ਕਰਕੇ ਕਹਿਣਗੇ ਵੀ ਆ ਜਾ ਸਮਾਨ ਆਇਆ ਹੋਇਆ ਬਾਹ ਫਲਾਨਾ, ਆਹ ਗੱਲਾਂ ਨਾ ਕਰਿਆ ਕਰੋ ਯਾਰ, ਠੀਕ ਹੈ ਬਾਈ। ਜੇ ਕੋਈ ਛੱਡਦਾ ਯਾਰ, ਛੱਡਣਾ ਚਾਹੁੰਦਾ,
ਛੱਡਦਾ ਬਾਈ, ਉਹਦਾ ਹੌਸਲਾ ਵਧਾਇਆ ਕਰੋ ਯਾਰ ਉਹਨੂੰ ਕਿਤੇ ਹੋਰ।
ਹਾਂ ਠੀਕ ਹੈ। ਮੈਂ ਮਾਂ ਪਿਓ ਨੂੰ ਵੀ ਅਗਲੇ ਦਿਨ ਇਹੀ ਕਹਿਣਾ ਵੀ ਯਾਰ ਜੇ ਤੁਹਾਡਾ ਮੁੰਡਾ 15 ਦਿਨ ਵੀ ਨਸ਼ੇ ਤੋਂ ਦੂਰ ਰਹਿ ਗਿਆ ਯਾਰ, ਉਹਨੂੰ ਐਪਰੀਸ਼ੀਏਟ ਕਰਿਆ ਕਰੋ ਵੀ ਠੀਕ ਆ ਯਾਰ, ਵੀ ਬਹੁਤ ਵਧੀਆ ਪੁੱਤ। ਐ ਨਾ ਵੀ ਜੇ 16ਵੇਂ ਦਿਨ ਖਾ ਲਿਆ ਉਹਨੂੰ ਨੈਗੇਟਿਵ ਕਰਦਿਆ ਕਰੋ ਵੀ ਕਿਉਂ ਖਾ ਲਿਆ ਜਾਂ ਬਾਹ ਖਾ ਲਿਆ ਹਨਾ। ਯਾਰ ਓਨਾ ਚਿਰ ਬੰਦੇ ਦੀ ਹਾਰ ਨਹੀਂ ਹੁੰਦੀ ਬਾਈ ਜਿੰਨਾ ਚਿਰ ਮਤਲਬ ਕਿ ਬੰਦਾ ਹਾਰ ਮੰਨਦਾ ਨਹੀਂ। ਤੁਸੀਂ ਛੱਡਣ ਦੀ ਕੋਸ਼ਿਸ਼ ਕਰਦੇ ਹੋ, 15 ਦਿਨ ਲੰਘਾ ਲਏ, ਬਹੁਤ ਵਧੀਆ, 16ਵੇਂ ਦਿਨ ਕੀਤਾ ਗਿਆ, ਕੋਈ ਨਾ 17ਵੇਂ ਦਿਨ ਤੋਂ ਫੇਰ ਸ਼ੁਰੂ ਹੋ ਜਾਓ। ਮਤਲਬ ਕਿ ਐਂ ਨਾ ਕਹੋ ਵੀ ਸਾਥੋਂ ਛੱਡਿਆ ਹੀ ਨਹੀਂ ਜਾਂਦਾ, ਠੀਕ ਆ। ਛੱਡਿਆ ਛੁੱਡਿਆ ਤਾਂ ਯਾਰ ਜਾਂਦਾ ਹੁੰਦਾ, ਬਸ ਮਾੜਾ ਜਿਹਾ ਅੜ ਕੇ ਰਹੋ ਵੀ ਠੀਕ ਆ। ਉਹੀ ਮੈਂ ਆ ਬਿੰਦਰੀ ਨੂੰ ਵੀ ਉਹੀ ਗੱਲਾਂ ਕਹਿਣਾ ਵੀ ਮਨ ਨੂੰ ਯਾਰ ਹੋਰ ਪਾਸੇ ਲਾ ਲਓ, ਜਿਵੇਂ ਤੂੰ ਕਹਿਣਾ ਸਵੇਰੇ ਜਵਾਕ ਨੂੰ ਲੈ ਜਾ ਕਰ, ਭੱਜਣ ਲੈ ਜਾ ਕਰ, ਠੀਕ ਆ।
ਹਾਂ
ਆਹ ਗੁਰੂ ਘਰ ਪਾ ਗਿਆ ਜਾਂ ਹੱਥ ਨੇ ਪਾਠ ਕਰ ਲਿਆ
ਹਾਂ, ਉਹਦੇ ਜਵਾਕਾਂ 'ਚ ਮਨ ਲਾਓ ਯਾਰ, ਉਹਨਾਂ ਦੀ ਲਾਈਫ ਵਧੀਆ ਬਣਾਓ ਬਸ।
ਹਨਾ, ਠੀਕ ਹਾਂ, ਬਸ ਇਹੀ ਕਹਿਣਾ ਬਾਈ ਆਪਣਾ, ਠੀਕ ਆ ਬਾਈ। ਇੱਕ ਯਾਰ ਜਕਿਆ ਨਾ ਕਰੋ, ਜਿਵੇਂ ਆ ਬਿੰਦਰੀ ਮੈਨੂੰ ਕਹਿੰਦਾ ਸੀ, ਕਹਿੰਦਾ ਮੈਨੂੰ ਮਹੀਨਾ ਹੋ ਗਿਆ ਐ ਸੋਚਦੇ ਨੂੰ ਵੀ ਯਾਰ ਪ੍ਰੀਤ ਨੂੰ ਫੋਨ ਕਰੀਏ ਯਾਰ ਵੀ ਦਵਾਈ ਲੈ ਕੇ ਆਈਏ। ਮੈਂ ਕਿਹਾ ਤੂੰ ਖਾਸਮਾ ਮਹੀਨਾ ਐ ਨਹੀਂ ਪਤਾ ਅੱਜ ਤੈਨੂੰ ਮਹੀਨਾ ਹੋ ਗਿਆ ਹੁੰਦਾ ਸਾਡੇ ਨੂੰ ਵੀ। ਯਾਰ ਮੈਂ ਬੇਨਤੀ ਹੋਈ ਫੇਰ ਕਰਦਾ ਵੀਡੀਓ ਜਰੀ ਵੀ ਯਾਰ ਜੇ ਕਿਸੇ ਨੇ ਛੱਡਣਾ ਹੁੰਦਾ ਬਾਈ ਕਦੋਂ ਮਰਜੀ ਯਾਰ ਫੋਨ ਲਾਓ ਯਾਰ, ਮੈਂ ਨਾਲ ਜਾ ਕੇ ਤੁਹਾਨੂੰ ਦਵਾਈ ਦਵਾ ਕੇ ਲਿਆਉਂ, ਠੀਕ ਹੈ। ਮੈਨੂੰ ਤਾਂ ਯਾਰ ਖੁਸ਼ੀ ਹੁੰਦੀ ਹੈ ਜਦੋਂ ਕੋਈ ਵੀਰ ਐਂ ਕਹਿੰਦਾ ਯਾਰ ਵੀ ਮੈਂ ਨਸ਼ਾ ਛੱਡਣਾ ਹਨਾ। ਜੇ ਮੈਂ ਪਹਿਲਾਂ ਕਹਿਣਾ ਹੀ ਹੁੰਦਾ ਵੀ ਆਪਣਾ ਤਾਂ ਮਕਸਦ ਹੀ ਇਹ ਹੈ ਯਾਰ ਵੀ ਕੋਈ ਨਾ ਕੋਈ ਨਸ਼ਾ ਛੱਡੇ, ਸਿੱਧੇ ਰਾਹ ਪਵੇ।
ਠੀਕ ਹੈ, ਉਹੀ ਕਹਿਣਾ ਬਾਈ, ਲੇਟ ਨਾ ਹੋਵੋ ਸਮਾਂ ਦੀ। ਪਹਿਲਾਂ ਪਹਿਲਾਂ ਜਿਵੇਂ ਮੈਂ ਬਿੰਦਰੀ ਨਾਲ ਵੀ ਗੱਲ ਕਰਕੇ ਹਟੀ ਆ, ਅੱਗੇ ਅਸੀਂ ਇਕੱਠੇ ਹੋ ਕੇ ਨਸ਼ਾ ਕਰਨ ਜਾਂਦੇ ਸੀ, ਮੇਰੇ ਕੋਲ ਪਈਆਂ ਨੇ ਸਾਡੀਆਂ ਫੋਟੋਆਂ ਵੀ ਪਹਿਲਾਂ ਉਦੋਂ ਦੀਆਂ ਉੱਥੇ ਹਾਂ, ਠੀਕ ਹੈ।
ਬਹੁਤ ਕੁਛ ਕਰਿਆ ਪਹਿਲਾਂ ਇਹ, ਬਹੁਤ ਕੁਛ ਕਰਿਆ।
ਹੁਣ ਯਾਰ ਮੈਨੂੰ ਖੁਸ਼ੀ ਹੁੰਦੀ ਆ ਵੀ ਜਦੋਂ ਆਪਾਂ ਨੂੰ ਦੇਖ ਕੇ ਯਾਰ ਅਗਲਾ ਐਂ ਕਹਿੰਦਾ ਵੀ ਜਦੋਂ ਇਹ ਛੱਡ ਗਿਆ ਯਾਰ ਆਪਾਂ ਵੀ ਛੱਡੀਏ, ਵੀ ਉਹ ਚੀਜ਼ਾਂ ਦਾ ਮੇਰੇ ਕੋਲੇ ਕੋਈ ਵਰਡ ਹੀ ਨਹੀਂ ਹੁੰਦੇ ਵੀ ਮੈਂ ਕਿਵੇਂ ਜ਼ਾਹਿਰ ਕਰਾਂ ਹਨਾ ਵੀ ਮੈਨੂੰ ਕਿੰਨੀ ਖੁਸ਼ੀ ਮਿਲਦੀ ਹੈ ਯਾਰ ਹੁਣ, ਕਿਉਂਕਿ ਮੈਂ ਸਮਝਦਾ ਯਾਰ ਆਹ ਚੀਜ਼ਾਂ ਚੋਂ ਵੀ ਮੈਂ ਨਿਕਲਿਆ ਯਾਰ ਵੀ ਨਸ਼ੇ ਵਾਲੇ ਬੰਦੇ ਦੀ ਕੀ ਜ਼ਿੰਦਗੀ ਹੁੰਦੀ ਹੈ, ਕਿੰਨੀ ਔਖ ਹੁੰਦੀ ਆ ਹਨਾ।
ਹੂੰ।
ਇੱਕ ਅਗਲਾ ਤਾਂ ਕਹਿ ਦਿੰਦਾ ਵੀ ਨਸ਼ਾ ਕਰਨਾ, ਨਸ਼ਾ ਕਰਨਾ ਵੀ ਬਹੁਤ ਵੱਡੀ ਗੱਲ ਹੀ ਹੁੰਦੀ ਆ ਵੀ ਹਰੇਕ ਬੰਦਾ ਨਸ਼ਾ ਵੀ ਨਹੀਂ ਕਰ ਸਕਦਾ ਵੀ ਐਂ ਪੈਸਿਆਂ ਦਾ ਕਰਨਾ ਜਾਂ 24 ਘੰਟੇ ਵੀ ਸੰਘਰਸ਼ ਸਾਰਿਆਂ ਤੋਂ ਵੱਡਾ ਹੁੰਦਾ ਨਸ਼ੇ ਵਾਲੇ ਦਾ, ਠੀਕ ਆ। ਵੀ ਇੱਕ ਆਪਾਂ ਤਾਂ ਊਂ ਕਹਿ ਦਿੰਦੇ ਹਾਂ, ਇੱਕ ਮੈਂ ਯਾਰ ਸਮਾਜ ਨੂੰ ਵੀ ਇਹੀ ਕਹਿਣਾ ਵੀ ਜਿਵੇਂ ਹੁਣ ਯਾਰ ਬੰਦਾ ਕੋਈ ਛੱਡਣ ਦੀ ਕੋਸ਼ਿਸ਼ ਕਰਦਾ ਹੁੰਦਾ, ਜਿਵੇਂ ਹੁਣ ਸਾਡੇ ਜਵੰਦਾ ਉਹਨੂੰ ਹੋ ਗਿਆ ਬਾਈ 1.5 ਮਹੀਨਾ, ਵੀ ਉਹ ਇਹਨੂੰ ਕਿਹਾ ਕਰੋ ਵੀ ਵੈਰੀ ਗੁੱਡ ਯਾਰ, ਬਹੁਤ ਵਧੀਆ ਕਰ ਰਿਹਾ ਤੂੰ, ਠੀਕ ਆ। ਬੰਦੇ ਨੂੰ ਇੰਨੇ ਇੰਨੇ ਨਾਲ ਹੀ ਹੌਸਲਾ ਹੋ ਜਾਂਦਾ, ਠੀਕ ਹੈ। ਵੀ ਅਗਲਾ ਕਹਿੰਦਾ ਵੀ ਠੀਕ ਹੈ ਯਾਰ, ਮਾੜਾ ਜਿਹਾ ਐਪਰੀਸ਼ੀਏਟ ਕਰਦਿਆ ਕਰੋ। ਜਿਵੇਂ ਹੁਣ ਆਹ ਬਿੰਦਰੀ ਨੂੰ ਮੈਂ ਕਹਿਣਾ ਵੀ ਜੇ ਜਿਹੜਾ ਵੀ ਵੀਡੀਓ ਦੇਖੋ ਉਹਨੂੰ ਕਹੋ ਯਾਰ ਵੀ ਬਹੁਤ ਵਧੀਆ ਯਾਰ, ਵੀ ਤੂੰ ਫੈਸਲਾ ਲਿਆ, ਤੂੰ ਕਰ ਸਕਦਾ, ਇਹ ਚੋਂ ਨਿਕਲ ਸਕਦਾ, ਠੀਕ ਹੈ। ਵੀ ਨੈਗੇਟਿਵ ਨਾ ਕਰਿਆ ਕਰੋ। ਘਰਦਿਆਂ ਨੂੰ ਵੀ ਮੈਂ ਇਹੀ ਅਪੀਲ ਕਰਦਾ ਹੁੰਦਾ ਵੀ ਜੇ ਤੁਹਾਡਾ ਬੱਚਾ ਕੋਈ ਕਹਿੰਦਾ ਵੀ ਮੈਂ ਨਸ਼ਾ ਛੱਡਣਾ, ਠੀਕ ਆ ਬਈ ਛੱਡਿਆ ਛੁੱਡਿਆ ਤਾਂ ਜਾਂਦਾ ਹੁੰਦਾ, ਸਾਰਾ ਕੁਝ ਛੱਡਿਆ ਜਾਂਦਾ, ਵੀ ਉਹਨੂੰ ਨੈਗੇਟਿਵ ਨਾ ਕਰਿਆ ਕਰੋ, ਐਂ ਨਾ ਕਿਹਾ ਕਰੋ ਵੀ ਕਿੱਥੇ ਛੱਡ ਦੇਗਾ ਜਾਂ ਵਾਹ, ਛੱਡਿਆ ਛੁੱਡਿਆ ਸਾਰਾ ਜਾਂਦਾ। ਬਾਕੀ ਹੁਣ ਬਿੰਦਰੀ ਨੂੰ ਵੀ ਆਪਾਂ ਹੀ ਕਹਿੰਦੇ ਵਾਹਿਗੁਰੂ ਕਰੇ ਮਿਹਰ, ਠੀਕ ਹੈ। ਹੋਰ ਹੋਰ ਕੁਛ ਤੂੰ ਕਹਿਣਾ ਚਾਹੇ?
ਵਧੀਆ ਬਈ, ਹੋਰ ਮੈਂ ਤਾਂ ਬਾਈ ਕਹਿੰਦਾ ਯਾਰ ਵੀ ਛੱਡੋ ਯਾਰ, ਇਹ ਤੋਂ ਕੀ ਲੈਣਾ ਹੁਣ ਆਪਾਂ।
ਹਾਂ, ਇੱਕ ਹਾਂ, ਇੱਕ ਜਕਿਆ ਨਾ ਕਰੋ ਯਾਰ, ਜਿਵੇਂ ਆ ਬਿੰਦਰੀ ਕਹਿੰਦਾ ਵੀ ਜਕੇ ਜਕੇ ਚਾਹੇ ਘੋਲ ਘੋਲ ਚ ਹੀ ਹਨਾ, ਵੀ ਯਾਰ ਜਿਹਨੇ ਵੀ ਦਵਾਈ ਲੈ ਉਹ ਯਾਰ ਜਕਣਾ ਕੀ ਤੋਂ ਯਾਰ, ਸਮਾਜ ਨੂੰ ਪਤਾ ਵੀਰੇ, ਲੋਕਾਂ ਨੂੰ ਅਗਲਾ ਕਹਿ ਦਿੰਦਾ ਯਾਰ ਫਲਾਨੇ ਨੂੰ ਨਾ ਪਤਾ ਲੱਗੇ, ਸਾਰਿਆਂ ਨੂੰ ਪਤਾ ਯਾਰ ਹਾਂ ਵੀ ਕਿਹੜਾ ਨਸ਼ਾ ਕਰਦਾ ਹਨਾ।
ਬਹੁਤ ਜ਼ਿੰਦਗੀ ਖਰਾਬ ਕਰਤੀ ਯਾਰ ਇਹ ਚ ਬਸ। ਸਭ ਨੂੰ ਹੀ ਪਤਾ ਹੁੰਦਾਗਾ ਹੁਣ ਆਪਾਂ ਐ ਲਾ ਲਈਏ ਵੀ ਯਾਰ
ਜਿਵੇਂ ਉਹਦੀ ਸਿੱਧੂ ਕਹਿੰਦਾ ਹੁੰਦਾ ਸੀ ਕਿ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦਾ, ਉਹ ਗੱਲ ਆ, ਪਤਾ ਬਹੁਤਾ ਹੁੰਦਾ ਯਾਰ, ਦਵਾਈ ਤੋਂ ਨਾ ਜਕੋ, ਕਿਉਂਕਿ ਬਿਮਾਰੀ ਹੈ ਇਹ ਇੱਕ, ਠੀਕ ਹੈ। ਜਿਵੇਂ ਕੋਈ ਹੋਰ ਵੱਡੀਆਂ ਬਿਮਾਰੀਆਂ ਹੁੰਦੀਆਂ ਨੇ, ਉਵੇਂ ਨਸ਼ਾ ਵੀ ਇੱਕ ਬਿਮਾਰੀ ਹੈ। ਪਹਿਲਾਂ ਤਾਂ ਆਪਾਂ ਇਹਨੂੰ ਬਿਮਾਰੀ ਮੰਨੀਏ ਵੀ ਇਹ ਇੱਕ ਬਿਮਾਰੀ ਹੈ, ਠੀਕ ਹੈ। ਦੂਜੇ ਨੰਬਰ ਤੇ ਯਾਰ ਹਰੇਕ ਚੀਜ਼ ਦਾ ਇਲਾਜ ਆ ਬਾਈ, ਠੀਕ ਹੈ। ਇਲਾਜ ਹੋਣਾ ਵੀ ਦਵਾਈ ਤੋਂ, ਦਵਾਈ ਨਾਲ ਹੀ ਹੁੰਦਾ। ਜਦੋਂ ਇਹ ਯਾਰ ਨਸ਼ਾ ਇੱਕ ਹੈ ਹੀ ਮਾਨਸਿਕ ਬਿਮਾਰੀ ਹੈ ਹਨਾ, ਫਿਰ ਬਿਮਾਰੀ ਦਾ ਇਲਾਜ ਵੀ ਦਵਾਈ ਦਾ ਜ਼ਰੂਰੀ ਹੈ ਨਾ। ਜੇ ਹੁਣ ਆਪਾਂ ਇਹ ਕਹੀਏ ਵੀ ਦਵਾਈ ਤੋਂ ਬਿਨਾਂ, ਜਾਂ ਜਿਹੜਾ ਕੋਈ ਬਾਹਲਾ ਖੋਬਿਆ ਬਾਈ ਉਹ ਸੈਂਟਰ ਲਾ ਲਓ, ਮੈਂ ਤਾਂ ਐਂ ਵੀ ਕਹਿਣਾ ਹਨਾ, ਇਹ ਵੀ ਐਡਵਾਈਸ ਦਿੰਦਾ ਹੁੰਦਾ ਵੀ ਯਾਰ ਜੇ ਕਿਸੇ ਤੋਂ ਨਹੀਂ ਛੱਡਿਆ ਜਾਂਦਾ, ਘਰੇ ਰਹਿ ਕੇ ਨਹੀਂ ਛੱਡਿਆ ਜਾਂਦਾ, ਮਹੀਨਾ ਸੈਂਟਰ ਲਾ ਲਓ ਯਾਰ, ਸੈਂਟਰ ਲਾ ਕੇ ਉਦੋਂ ਬਾਅਦ ਦਵਾਈ ਫਿਰ ਪ੍ਰੋਪਰ ਲਈ ਜਾਓ, ਛੱਡਿਆ ਜਾਊ, ਠੀਕ ਹੈ। ਪਹਿਲਾਂ ਤਾਂ ਇਹ ਗੱਲ ਮੰਨੋ ਯਾਰ ਵੀ ਇਹ ਰੋਗ ਹੈ। ਜਿੰਨਾ ਚਿਰ ਆਪਾਂ ਐ ਨਹੀਂ ਮੰਨਦੇ ਨਾ ਵੀ ਇਹਨੂੰ ਤਾਂ ਯਾਰ ਉਹੀ ਬਾਹਲਾ ਐਂ ਦਿਖਾਇਆ ਪਿਆ, ਲੋਕ ਐਂ ਦਿਖਾਉਂਦੇ ਨੇ ਵੀ ਨਸ਼ਾ ਪਤਾ ਨਹੀਂ ਕਿੱਡੀ ਕੁ ਕ੍ਰਾਈਮ ਕਰਤਾ ਬੰਦੇ ਨੇ, ਹੈਂ ਨਾ ਵੀ ਕਿੱਡਾ ਕੁ ਕ੍ਰਾਈਮ ਕਰਤਾ।
ਪਤਾ ਨਹੀਂ ਕੀ ਚੀਜ਼ ਹੈ ਵੀ ਤਾਂ ਵੀ ਆਪਾਂ ਵੀ।
ਉਹ ਵੀ ਬੰਦਾ ਨਿਆਣੀ ਉਮਰ 'ਚ ਲੱਗ ਜਾਂਦਾ ਯਾਰ ਨਸ਼ੇ ਤੇ, ਕੋਈ ਅਗਲਾ ਚੌੜ ਚੌੜ 'ਚ ਹੀ ਲੱਗਦਾ ਹੁੰਦਾ ਹਨਾ ਵੀ, ਠੀਕ ਹੈ ਯਾਰ।
ਹਾਂ ਵੀ।
ਉਹਨੂੰ ਐ ਨਾ ਵੀ ਉਹਨੂੰ ਹੋਰ ਹੀ ਨਿਗਾਹ ਨਾਲ ਦੇਖਿਆ ਜਾਂਦਾ ਯਾਰ ਨਸ਼ੇ ਵਾਲੇ ਬੰਦੇ ਨੂੰ, ਠੀਕ ਹੈ। ਬਿਮਾਰੀ ਤਾਂ ਕੋਈ ਕਹਿੰਦੇ ਨਹੀਂ ਵੀ ਬਿਮਾਰੀ ਆ, ਉਹੀ ਆਪਾਂ ਕਹਿੰਦੇ ਆ ਵੀ ਯਾਰ ਹੈ ਬਿਮਾਰੀ ਆ, ਠੀਕ ਆ, ਲੱਗ ਜਾਂਦਾ ਬੰਦਾ, ਗਲਤੀਆਂ ਕਰ ਲੈਂਦੇ ਨੇ, ਪਰ ਐਂ ਵੀ ਗਲਤੀ ਮੰਨ ਕੇ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਠੀਕ ਹੈ।
ਗਲਤੀਆਂ ਹੋ ਜਾਂਦੀਆਂ ਨੇ ਯਾਰ, ਨਿਆਣੀ ਉਮਰ 'ਚ ਨਹੀਂ ਪਤਾ ਲੱਗਦਾ ਬੰਦੇ ਨੂੰ ਹਨਾ, ਵੀ ਨਸ਼ੇ ਦੀ ਗਲਤੀ ਹੋ ਗਈ, ਚਲੋ ਕੋਈ ਗੱਲ ਨਹੀਂ, ਠੀਕ ਹੈ। ਪਰ ਐਂ ਆ ਵੀ ਯਾਰ ਬਦਲੋ ਯਾਰ ਆਪਣੇ ਆਪ ਨੂੰ ਹਨਾ, ਵੀ ਕਿੰਨਾ ਕੁ ਟਾਈਮ ਯਾਰ ਹੁਣ ਨਸ਼ੇ 'ਚ ਐਂ ਕਰੀ ਜਾਵਾਂਗੇ, ਠੀਕ ਹੈ। ਆਪਣਾ ਤਾਂ ਇਹੀ ਕਹਿਣਾ ਬਾਈ, ਇਹੀ ਹੱਥ ਜੋੜ ਕੇ ਬੇਨਤੀ ਹੁੰਦੀ ਆ। ਇੱਕ ਦੁਬਾਰੇ ਯਾਰ ਮੇਰੀ ਬੇਨਤੀ ਹੋਈ ਹੋਰ ਇਹ ਆ ਵੀਰ ਬਣ ਕੇ, ਜਿਹੜੇ ਬੰਦੇ ਨੂੰ ਮੈਂ ਦਵਾਈ ਦਵਾ ਲਿਆਉਣਾ ਹੁੰਦਾ ਯਾਰ, ਉਹਨੂੰ ਨਸ਼ੇ ਨੂੰ ਤਾਂ ਯਾਰ ਮੇਰਾ ਵੀਡੀਓ ਪਾਉਣ ਦਾ ਮਕਸਦ ਹੀ ਇਹ ਹੁੰਦਾ ਵੀ ਯਾਰ ਤੁਸੀਂ ਆਪ ਨਾ ਯਾਰ ਅਗਲੇ ਨੂੰ ਫੋਨ ਲਾ ਕੇ ਕਿਹਾ ਕਰੋ ਵੀ ਵਿੱਚ ਕਹੀ ਜਾਣਗੇ ਸਮਾਨ ਆਇਆ ਫਲਾਨਾ, ਉਹ ਯਾਰ ਅਗਲਾ ਛੱਡਣ ਦੀ ਕੋਸ਼ਿਸ਼ ਕਰਦਾ, ਕਾਹਨੂੰ ਨੈਗੇਟਿਵ ਕਰਦੇ ਹੋ, ਠੀਕ ਹੈ। ਇਹੀ ਬੇਨਤੀ ਆ। ਹੋਰ ਕਹਿਣਾ ਕੁਛ?
ਓਕੇ ਜੀ, ਬਸ।
ਓਕੇ ਬਾਈ, ਧੰਨਵਾਦ। ਬਸ ਅਰਦਾਸ ਕਰਿਓ ਵਾਹਿਗੁਰੂ ਅੱਗੇ ਵੀ ਯਾਰ ਆਪਣੇ ਯਾਰ ਦੋਸਤ ਛੱਡਣ ਯਾਰ, ਨਿਕਲਣ ਇਹ ਚੋਂ ਬਾਹਰੇ। ਇਹੀ ਹੈ ਜੀ, ਧੰਨਵਾਦ ਵੀਰੇ।